ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਹੋਸਟ ਪਰਮਜੀਤ ਸਿੰਘ ਪਕਨਾ ਤੇ ਹੁਣ ਤੱਕ ਦੀ ਵੱਡੀ breaking news ਲੈ ਕੇ ਮੈਂ ਹਾਜ਼ਰ ਹੋ ਚੁੱਕਿਆ ਹਾਂ। ਸੋ ਟੋਰਾਂਟੋ ਤੋਂ ਲਾਈਵ ਨਿਊਜ਼ ਜਿਹੜੀ ਕਿ ਤੁਹਾਡੇ ਤੱਕ ਪਹੁੰਚ ਰਹੀ ਹੈ ਜੀ। ਸੋ ਇੱਕ ਵੱਡੀ breaking news ਜਿਹੜੀ ਨਿਕਲ ਕੇ ਆਈ ਹੈ, ਉਸ ਖਬਰ ਦੀ ਗੱਲ ਕਰੀਏ ਤਾਂ bihar ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਉਲਟਫੇਰ ਹੋ ਚੁੱਕਿਆ। ਇੱਕ ਪਾਸੇ nitish kumar ਤੇ ਦੂਜੇ ਪਾਸੇ ਲਾਲੂ ਪ੍ਰਸਾਦ ਯਾਦਵ, ਜਿਨ੍ਹਾਂ ਦਾ ਇੱਕ ਗੱਠਜੋੜ ਸੀ ਕਾਂਗਰਸ ਪਾਰਟੀ ਦੇ ਨਾਲ, ਮਹਾ ਗਠਬੰਧਨ ਦੇ ਨਾਂ ਤੇ ਜਾਣਿਆ ਜਾਂਦਾ ਸੀ। ਉੱਤਰ ਪ੍ਰਦੇਸ਼ ਤੋਂ ਬਾਅਦ bihar ਦੇ ਅੰਦਰ ਇੱਕ ਵੱਡਾ ਹਲਚਲ ਦੇਖਣ ਨੂੰ ਮਿਲਿਆ। ਉਸ ਤੋਂ ਪਹਿਲਾਂ ਜ਼ਿਕਰ ਕਰੀਏ ਅਖਿਲੇਸ਼ ਯਾਦਵ ਤੇ ਮੁਲਾਇਮ ਸਿੰਘ ਯਾਦਵ ਦਾ ਆਪਸੀ ਟਕਰਾਅ ਉਹਨਾਂ ਨੂੰ ਸੱਤਾ ਤੋਂ ਬਾਹਰ ਲੈ ਗਿਆ ਤੇ ਉਸੇ ਤਰ੍ਹਾਂ ਦਾ ਹੀ ਇੱਕ ਉਲਟ ਫੇਰ ਜਿਹੜਾ ਕਿ bihar ਦੀ ਸਿਆਸਤ ਦੇ ਵਿੱਚ ਹੈ। ਜੀ ਹਾਂ, ਬਿਲਕੁਲ nitish kumar ਵੱਲੋਂ ਜਿਹੜਾ ਕਿ ਗੱਠਜੋੜ ਭੰਨ ਲਿੱਤਾ ਗਿਆ ਤੇ ਹੁਣ ਉਹਨਾਂ ਨੇ ਗੱਠਜੋੜ bjp ਦੇ ਨਾਲ ਕਰ ਲਿੱਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਸੁਸ਼ੀਲ modi ਜਿਹੜੇ ਨੇ bihar ਦੇ ਮੰਤਰੀ ਨੇ, ਉਹ ਉਹਨਾਂ ਨੂੰ ਡਿਪਟੀ ਸੀਐਮ ਬਣਾ ਦਿੱਤਾ ਗਿਆ ਹੈ। ਤੇ nitish kumar ਨੇ ਬੁੱਧਵਾਰ ਦੀ ਗੱਲ ਕਰੀਏ, ਬੁੱਧਵਾਰ ਵਾਲੇ ਦਿਨ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਤੇ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਵੀਰਵਾਰ ਨੂੰ ਆਪਣੀ ਨਵੀਂ ਸਰਕਾਰ ਬਣਾ ਲਈ। ਸੋ ਇਸ ਫੈਸਲੇ ਨਾਲ ਇੱਕ ਪਾਸੇ ਲਾਲੂ ਪ੍ਰਸਾਦ ਯਾਦਵ ਦੀ ਜੇਕਰ ਗੱਲ ਕਰੀਏ ਤਾਂ ਲਾਲੂ ਪ੍ਰਸਾਦ ਯਾਦਵ ਕਾਫੀ ਹੈਰਾਨ ਨੇ, ਕਾਫੀ ਪਰੇਸ਼ਾਨ ਨੇ ਤੇ ਉਹਨਾਂ ਨੇ ਕਿਹਾ ਕਿ ਇਹ ਜੋ ਕਦਮ ਚੁੱਕੇ ਗਏ ਨੇ nitish kumar ਵੱਲੋਂ, ਇਹ ਬਿਲਕੁਲ ਜਾਇਜ਼ ਨਹੀਂ ਨੇ, ਗਲਤ ਕਦਮ ਉਹਨਾਂ ਵੱਲੋਂ ਚੁੱਕੇ ਗਏ ਨੇ। ਸੋ ਇਹਨਾਂ ਕਦਮਾਂ ਦੀ ਵੀ ਉਹਨਾਂ ਨੇ ਗੱਲਬਾਤ ਕੀਤੀ ਤੇ ਨਿਖੇਧੀ ਕੀਤੀ ਹੈ ਤੇ ਬਹੁਤ ਜਲਦ bihar ਦੇ ਵਿੱਚ ਉਹਨਾਂ ਵੱਲੋਂ ਇੱਕ ਵੱਡੀ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ nitish kumar ਦੇ ਬੜੇ ਖਾਸ ਜਿਹੜੇ ਦੱਸੇ ਜਾਂਦੇ ਨੇ, ਬਹੁਤ ਹੀ ਖਾਸ ਸ਼ਰਦ ਯਾਦਵ ਇਸ ਫੈਸਲੇ ਦੇ ਨਾਲ ਕਿਤੇ ਨਾ ਕਿਤੇ ਖੁਸ਼ ਨਹੀਂ ਨਜ਼ਰ ਆ ਰਹੇ। ਉਹ ਨਹੀਂ ਚਾਹੁੰਦੇ ਸੀ ਕਿ ਸਾਡਾ ਜਿਹੜਾ ਗੱਠਜੋੜ ਆ ਉਹ bihar ਦੇ ਅੰਦਰ bjp ਦੇ ਨਾਲ ਹੋਵੇ। ਸੋ ਹੁਣ ਦੇਖਣਾ ਹੋਵੇਗਾ ਕਿ ਇਸ ਪੂਰੀ ਉਲਟ ਫੇਰ ਦੇ ਵਿੱਚ ਕਿਸ ਨੂੰ ਕਿੰਨਾ ਫਾਇਦਾ ਮਿਲਦਾ ਹੈ ਤੇ ਕਿਸ ਨੂੰ ਕਿੰਨਾ ਨੁਕਸਾਨ ਹੁੰਦਾ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਪਰ ਕਿਤੇ ਨਾ ਕਿਤੇ ਇਹ ਜ਼ਰੂਰ ਕਿਹਾ ਜਾ ਸਕਦਾ ਕਿ ਸਿਆਸਤ ਦੇ ਵਿੱਚ ਕੁਰਸੀ ਪ੍ਰਾਪਤ ਕਰਨ ਵਾਸਤੇ ਕਦੇ ਨਾ ਕਦੇ ਕਿਸੇ ਨਾ ਕਿਸੇ ਰਸਤੇ ਦੇ ਉੱਪਰ ਹਰ ਇੱਕ ਇਨਸਾਨ ਦੇ ਨਾਲ ਹੱਥ ਮਿਲਾਉਣਾ ਜਾਇਜ਼ ਗਿਣਿਆ ਜਾਂਦਾ ਹੈ। ਸੋ ਇਹੀ ਕੁਛ ਕੀਤਾ nitish kumar ਨੇ ਤੇ ਉਹਨਾਂ ਨੇ ਵੀ bjp ਦੇ ਨਾਲ ਹੱਥ ਮਿਲਾ ਲਿੱਤਾ ਹੈ ਤੇ ਅੱਜ bjp ਤੇ jdu ਦੀ ਜਿਹੜੀ ਸਰਕਾਰ ਹੈ ਇੱਕ ਵਾਰ ਫੇਰ bihar ਦੇ ਵਿੱਚ ਆਪਣਾ ਪਰਚਮ ਲਹਿਰਾ ਗਈ ਹੈ। ਸੋ ਵੱਡੀ ਖਬਰ ਹੈ ਜੀ ਤੇ ਬਾਕੀ ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਜੋ ਸਾਡੇ YouTube channel Aaj news ਵਾਲਾ ਦੇ ਉੱਪਰ ਤੇ ਪਰਮਜੀਤ ਨੂੰ ਦਿਓ ਇਜਾਜ਼ਤ। ਪਿਆਰ ਭਰੀ ਸਤਿ ਸ਼੍ਰੀ ਅਕਾਲ।